ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਜਸਟਿਸ ਬੇਦੀ ਵੱਲੋਂ ਇੱਕ ਫੈਸਲਾ ਆਇਆ ਕਿ ਪਰਿਵਾਰਕ ਮੈਂਬਰ ਦੀ ਸਮਾਧ ਪੂਜਾ ਦਾ ਸਥਾਨ ਨਹੀਂ, ਇਸ ਦੀ ਪਵਿੱਤਰਤਾ ਨੁਕਸਾਨ ਨਹੀਂ, ਕੋਈ ਅਪਰਾਧ ਨਹੀਂ, ਜੋ ਕਿ 295 IPC ਧਾਰਾ ਇੱਥੇ ਐਪਲੀਕੇਵਲ ਨਹੀਂ। ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ, ਹਰ ਖੇਤ ਦੇ ਵਿੱਚ ਸਮਾਧ ਬਣੀ ਹੋਈ ਹੈ, ਜਿੱਥੇ ਕਿ ਲੋਕ ਪੂਜਾ ਕਰਦੇ ਹੈ, ਆਪਣੇ ਬਜ਼ੁਰਗਾਂ ਦੀ ਸਮਾਧ ਦੀ ਪੂਜਾ ਕਰਦੇ ਹੈ। ਤਾਂ ਇਸ ਦੇ ਸੰਬੰਧ ਵਿੱਚ ਆਨਰੇਬਲ ਮਿਸਟਰ ਜਸਟਿਸ ਬੇਦੀ ਨੇ ਕਿਹਾ ਕਿ ਪਰਿਵਾਰ ਦੇ ਕਿਸੇ ਮੈਂਬਰ ਦੀ ਸਮਾਧ ਦੀ ਬੇਅਦਬੀ ਧਾਰਾ 295 A IPC ਦੇ ਤਹਿਤ ਜਾਂ ਪੂਜਾ ਦਾ ਸਥਾਨ ਜਾਂ ਪਵਿੱਤਰ ਵਸਤੂ ਨੂੰ ਅਪਵਿੱਤਰ ਕਰਨ ਦੇ ਅਪਰਾਧ ਦੇ ਬਰਾਬਰ ਨਹੀਂ ਹੋਵੇਗਾ। ਜਸਟਿਸ ਜਸਜੀਤ ਸਿੰਘ ਬੇਦੀ ਨੇ ਕਿਹਾ ਕਿ ਇੱਕ ਸਮਾਧ ਇੱਕ ਪਰਿਵਾਰਕ ਮੈਂਬਰ ਕਿਸੇ ਵਰਗ ਦੁਆਰਾ ਪਵਿੱਤਰ ਮੰਨੀ ਜਾਂਦੀ ਪੂਜਾ ਸਥਾਨ ਦਾ ਗਠਨ ਕਰਦਾ ਨਹੀਂ ਕਰਦਾ, ਇਹ ਸਮਾਧ ਦੇ ਮਾਮਲੇ ਵਿੱਚ ਇੱਕ ਬੇਅਦਬੀ ਦੇ ਮਾਮਲੇ ਨੂੰ ਨਹੀਂ ਜੋੜਿਆ ਜਾ ਸਕਦਾ ਤੇ ਧਾਰਾ 295 A apply ਨਹੀਂ ਕੀਤੀ ਜਾ ਸਕਦੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਜਸਟਿਸ ਬੇਦੀ ਵੱਲੋਂ ਇੱਕ ਫੈਸਲਾ ਆਇਆ ਕਿ ਪਰਿਵਾਰਕ ਮੈਂਬਰ ਦੀ ਸਮਾਧ ਪੂਜਾ ਦਾ ਸਥਾਨ ਨਹੀਂ, ਇਸ ਦੀ ਪਵਿੱਤਰਤਾ ਨੁਕਸਾਨ ਨਹੀਂ, ਕੋਈ ਅਪਰਾਧ ਨਹੀਂ, ਜੋ ਕਿ 295 IPC ਧਾਰਾ ਇੱਥੇ ਐਪਲੀਕੇਵਲ ਨਹੀਂ। ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ, ਹਰ ਖੇਤ ਦੇ ਵਿੱਚ ਸਮਾਧ ਬਣੀ ਹੋਈ ਹੈ, ਜਿੱਥੇ ਕਿ ਲੋਕ ਪੂਜਾ ਕਰਦੇ ਹੈ, ਆਪਣੇ ਬਜ਼ੁਰਗਾਂ ਦੀ ਸਮਾਧ ਦੀ ਪੂਜਾ ਕਰਦੇ ਹੈ। ਤਾਂ ਇਸ ਦੇ ਸੰਬੰਧ ਵਿੱਚ ਆਨਰੇਬਲ ਮਿਸਟਰ ਜਸਟਿਸ ਬੇਦੀ ਨੇ ਕਿਹਾ ਕਿ ਪਰਿਵਾਰ ਦੇ ਕਿਸੇ ਮੈਂਬਰ ਦੀ ਸਮਾਧ ਦੀ ਬੇਅਦਬੀ ਧਾਰਾ 295 A IPC ਦੇ ਤਹਿਤ ਜਾਂ ਪੂਜਾ ਦਾ ਸਥਾਨ ਜਾਂ ਪਵਿੱਤਰ ਵਸਤੂ ਨੂੰ ਅਪਵਿੱਤਰ ਕਰਨ ਦੇ ਅਪਰਾਧ ਦੇ ਬਰਾਬਰ ਨਹੀਂ ਹੋਵੇਗਾ। ਜਸਟਿਸ ਜਸਜੀਤ ਸਿੰਘ ਬੇਦੀ ਨੇ ਕਿਹਾ ਕਿ ਇੱਕ ਸਮਾਧ ਇੱਕ ਪਰਿਵਾਰਕ ਮੈਂਬਰ ਕਿਸੇ ਵਰਗ ਦੁਆਰਾ ਪਵਿੱਤਰ ਮੰਨੀ ਜਾਂਦੀ ਪੂਜਾ ਸਥਾਨ ਦਾ ਗਠਨ ਕਰਦਾ ਨਹੀਂ ਕਰਦਾ, ਇਹ ਸਮਾਧ ਦੇ ਮਾਮਲੇ ਵਿੱਚ ਇੱਕ ਬੇਅਦਬੀ ਦੇ ਮਾਮਲੇ ਨੂੰ ਨਹੀਂ ਜੋੜਿਆ ਜਾ ਸਕਦਾ ਤੇ ਧਾਰਾ 295 A apply ਨਹੀਂ ਕੀਤੀ ਜਾ ਸਕਦੀ।